ਜਿਹੜਾ ਘੱਗਰ ਦਰਿਆ ਦੇ ਨਾਲ ਲੱਗਦੇ ਜਿਹੜੇ ਪਿੰਡ ਨੇ, ਉਹਨਾਂ ਦੇ ਵਿੱਚੋਂ ਉਲਟਸਰ ਪਿੰਡ ਦੇ ਵਿੱਚ ਖੜ੍ਹੇ ਆ, ਜਿੱਥੇ ਤੁਸੀਂ ਘੱਗਰ ਦਾ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਵਹਾਅ ਜਿਹੜਾ ਤੇਜ਼ ਹੁੰਦਾ ਜਾ ਰਿਹਾ। ਪਾਣੀ ਦਾ ਪੱਧਰ ਲਗਾਤਾਰ ਘੱਗਰ ਦੇ ਵਿੱਚ ਬੀਤੀ ਰਾਤ ਤੋਂ ਬਾਅਦ ਵੱਧ ਰਿਹਾ ਹੈ, ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ, ਮੀਂਹ ਪੈ ਰਿਹਾ, ਖਾਸ ਕਰਕੇ ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਤੇ ਤੜਕੇ ਤੋਂ ਮੀਂਹ ਪੈ ਰਿਹਾ ਤੇ ਉਸ ਤੋਂ ਬਾਅਦ ਪਿੱਛੇ ਜਿਹੜਾ ਲਗਾਤਾਰ ਪਹਾੜੀ ਏਰੀਏ ਦੇ ਵਿੱਚ ਵੀ ਮੀਂਹ ਪੈਣ ਕਰਕੇ ਜਿਹੜਾ ਪਾਣੀ ਲਗਾਤਾਰ ਛੱਡਿਆ ਜਾ ਰਿਹਾ। ਸੁਖਨਾ ਲੇਕ ਦੇ ਜਿਹੜੇ ਆ ਉਹ ਗੇਟ ਖੋਲ੍ਹੇ ਗਏ ਨੇ ਤੇ ਉਸ ਤੋਂ ਬਾਅਦ ਜਿਹੜਾ ਪਾਣੀ ਦਾ ਪੱਧਰ ਮੁੜ ਤੋਂ ਜਿਹੜਾ ਵਧਣ ਲੱਗਿਆ। ਇੱਥੋਂ ਦੇ ਉਲਟਸਰ ਇਹ ਪਿੰਡ ਆ, ਬਿਲਕੁਲ ਘੱਗਰ ਦਰਿਆ ਦੇ ਉੱਤੇ ਪੈਂਦਾ ਹੋਇਆ ਇਹ ਪਿੰਡ ਆ। ਇੱਥੋਂ ਦੇ ਲੋਕ ਜਿਹੜੇ ਆ ਵੱਧ ਰਹੇ ਪਾਣੀ ਨੂੰ ਦੇਖ ਰਹੇ ਨੇ, ਚਿੰਤਾ ਜ਼ਰੂਰ ਜਿਹੜੀ ਆ ਉਹ ਪਿੰਡ ਦੇ ਲੋਕਾਂ ਦੀ ਵੱਧ ਰਹੀ ਹੈ ਜਾਂ ਇਲਾਕੇ ਦੇ ਲੋਕ ਜਿਹੜੇ ਆ ਉਹ ਚਿੰਤਾ ਜ਼ਰੂਰ ਉਹਨਾਂ ਦੀ ਵੱਧ ਰਹੀ ਆ। ਉਸ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਪਿਛਲਾ ਇਲਾਕਾ ਹੈ, ਖਾਸ ਕਰਕੇ ਇੱਧਰ ਫਸਲਾਂ ਜਿਹੜੀਆਂ ਨੇ ਉਹਨਾਂ ਨੂੰ ਇਹ ਪਾਣੀ ਜ਼ਰੂਰ ਮਾਰ ਕਰਦਾ, ਜਾਂ ਅੱਗੇ ਹੋਰ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਜਿਹੜੇ ਪਾੜ ਪਏ, 2023 ਦੇ ਵਿੱਚ ਇੱਥੇ ਪਾਣੀ ਆਇਆ, ਉਸ ਤੋਂ ਬਾਅਦ ਜਿਹੜੇ ਪਾੜ ਉਸ ਸਮੇਂ ਪਏ, ਉਸ ਤੋਂ ਬਾਅਦ ਉਹ ਚੰਗੀ ਤਰ੍ਹਾਂ ਪਾੜ ਵੀ ਜਿਹੜੇ ਆ ਉਹ ਬੰਦ ਨਹੀਂ ਹੋ ਸਕੇ, ਜਿਸ ਦੇ ਕਰਕੇ ਹਜੇ ਵੀ ਜਿਹੜਾ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ, ਜੇ ਕਾਮੀ ਖੁਰਦ ਦੀ ਗੱਲ ਕਰ ਲਈਏ, ਉਹਨਾਂ ਪਿੰਡਾਂ ਦੇ ਵਿੱਚ ਪਾਣੀ ਫਿਰ ਰਿਹਾ, ਤਾਂ ਫਸਲਾਂ ਜਿਹੜੀਆਂ ਡੁੱਬੀਆਂ ਹੋਈਆਂ ਨੇ। ਇੱਥੇ ਜਿਹੜੇ ਆ ਲੋਕਾਂ ਦੇ ਕੋਲੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਇਹ ਜਦੋਂ ਪਾਣੀ ਵੱਧ ਰਿਹਾ ਉਸ ਤੋਂ ਬਾਅਦ ਕੀ ਚਿੰਤਾਵਾਂ ਨੇ। ਬਾਈ ਜੀ, ਕੀ ਲੱਗਦਾ ਕਿ ਪਾਣੀ ਵੱਧ ਰਿਹਾ ਕੱਲ੍ਹ ਰਾਤ ਤੋਂ?
ਵੱਧ ਰਿਹਾ ਜੀ ਪਾਣੀ, ਹਾਂ।
ਕੱਲ੍ਹ ਕਿੰਨਾ ਕੁ ਸੀ?
ਕੱਲ੍ਹ ਤੋਂ ਥੋੜ੍ਹਾ ਸਾ ਜੀ ਪਾਣੀ।
ਕੱਲ੍ਹ ਥੋੜ੍ਹਾ ਸੀ, ਅੱਜ ਵੱਧ ਰਿਹਾ ਹੈ।
ਹਾਂ ਜੀ। ਆਹ ਪਾਣੀ ਵੱਧ ਰਿਹਾ ਜੀ, ਹਾਂ ਜੀ।
ਤੇ ਜਦੋਂ ਪਹਿਲਾਂ 2023 ਚ ਆਇਆ, ਕਿੱਥੇ ਕਿੱਥੇ ਮਾਰ ਕੀਤੀ ਇਸ ਪਾਣੀ ਨੇ ਤੁਹਾਡੇ ਏਰੀਏ 'ਚ? ਪਿੰਡ ਦੇ ਵਿੱਚ ਵੀ ਵੜ ਜਾਂਦਾ?
ਵੜ ਜਾ ਜੀ ਪਿੰਡ ਮਾ ਵੀ, ਹਾਂ ਜੀ।
ਹਾਂ,
ਬਹੁਤ ਮਾਰ ਕਰਾ ਜੀ ਪਿੰਡਾਂ ਪਾਣੀ ਵੜ ਕੇ।
ਫਸਲਾਂ ਫੁਸਲਾਂ ਨੂੰ ਕਿੰਨਾ ਕੁ ਨੁਕਸਾਨ ਹੁੰਦਾ ਫਿਰ?
ਬਹੁਤ ਨੁਕਸਾਨ ਆ ਜੀ।
ਤੇ ਹੁਣ ਲੱਗ ਰਿਹਾ ਵੀ ਇਹ ਚਿੰਤਾ ਹੋ ਰਹੀ ਹੈ ਪਿੰਡ ਦੇ ਲੋਕਾਂ ਨੂੰ, ਲੱਗ ਰਿਹਾ ਜਿਸ ਤਰ੍ਹਾਂ ਅਸੀਂ ਇਕੱਠ ਦੇਖਦੇ ਹਾਂ ਵੀ ਲੋਕ ਦੇਖਣ ਆ ਰਹੇ ਆ ਕਿ ਪਾਣੀ ਵੱਧ ਰਿਹਾ?
ਬਹੁਤ ਜ਼ਿਆਦਾ ਚਿੰਤਾ ਹੈ ਜੀ, ਹਾਂ ਜੀ।
ਤਾਂ ਇਹ ਜ਼ਰੂਰ ਜਿਹੜਾ ਇਹ ਪਿੰਡ ਦੇ ਲੋਕ ਦੱਸ ਰਹੇ ਨੇ ਕਿ ਚਿੰਤਾ ਹੈ, ਤੇ ਪਰ ਦੂਜੇ ਪਾਸੇ ਲੋਕ ਇਹ ਵੀ ਜਿਹੜਾ, ਕਿਉਂਕਿ ਪਿੰਡ ਦੇ ਜਦੋਂ ਇਹ ਪਾਣੀ ਦਾ ਹੋਰ ਪੱਧਰ ਵੱਧਦਾ ਜਾਂ ਪਾਣੀ ਕਿਤੋਂ ਟੁੱਟਦਾ ਤਾਂ ਉਸ ਤੋਂ ਬਾਅਦ ਇਹ ਜ਼ਰੂਰ ਮੰਜ਼ਰ ਜਿਹੜਾ ਹੋਰ ਹਿਸਾਬ ਦਾ ਹੁੰਦਾ, ਕਿਉਂਕਿ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਰਾਵੀ ਬਿਆਸ ਵਰਗੇ ਇਲਾਕਿਆਂ ਦੇ ਨਾਲ ਲੱਗਦੇ ਜਿਹੜੇ ਦਰਿਆ ਦੇ ਨਾਲ ਜਿਹੜੇ ਲੱਗਦੇ ਇਲਾਕੇ ਨੇ, ਉੱਥੇ ਜੇ ਪਠਾਨਕੋਟ ਗੁਰਦਾਸਪੁਰ ਏਰੀਏ ਦੀ ਗੱਲ ਕੀਤੀ ਜਾਵੇ, ਅਜਨਾਲਾ, ਤਰਨਤਾਰਨ, sultanpur Lodhi, ਉਸ ਤੋਂ ਬਾਅਦ ਹਰੀਕੇ ਪੱਤਣ ਅਤੇ ਫਿਰੋਜ਼ਪੁਰ, ਫਾਜ਼ਿਲਕਾ ਵਰਗੇ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਲਗਾਤਾਰ ਪਾਣੀ ਮਾਰ ਕਰ ਰਿਹਾ। ਪਰ ਹੁਣ ਜਦੋਂ ਸੁਖਨਾ ਲੇਕ ਦੇ ਫਲੱਡ ਗੇਟ ਖੋਲ੍ਹੇ ਗਏ ਨੇ, ਲਗਾਤਾਰ ਪਿਛਲੇ 2 ਦਿਨਾਂ ਤੋਂ ਖੋਲ੍ਹੇ ਜਾ ਰਹੇ ਨੇ, ਕਿਉਂਕਿ ਪਾਣੀ ਦਾ ਪੱਧਰ ਜਦੋਂ ਪਿੱਛੇ ਵੱਧਦਾ ਤਾਂ ਅੱਗੇ ਫਲੱਡ ਗੇਟ ਖੋਲ੍ਹੇ ਜਾਂਦੇ ਨੇ, ਤਾਂ ਉਹ ਜਦੋਂ ਪਾਣੀ ਦਾ ਪੱਧਰ ਵੱਧਦਾ ਤਾਂ ਉਸ ਤੋਂ ਬਾਅਦ ਇਹ ਜਿਹੜਾ ਘੱਗਰ ਦੇ ਨਾਲ ਲੱਗਦਾ ਜਿਹੜਾ ਇਲਾਕਾ, ਖਾਸ ਕਰਕੇ ਪੁਆਧ ਏਰੀਏ ਦਾ ਇਲਾਕਾ, ਮੋਹਾਲੀ ਤੋਂ, ਚੰਡੀਗੜ੍ਹ ਤੋਂ ਪੰਚਕੂਲਾ ਤੋਂ ਲੈ ਕੇ ਜਿਹੜਾ ਏਰੀਆ ਨਾਲ ਲੱਗਦਾ ਏਰੀਆ ਹੈ, ਕਹੇ ਘਨੌਰ ਹੋਵੇ, ਸ਼ੰਭੂ ਹੋਵੇ ਤੇ ਜਾਂ ਡੇਰਾਬੱਸੀ ਦਾ ਇਲਾਕਾ ਹੋਵੇ, ਤਾਂ ਉਸ ਤੋਂ ਅੱਗੇ ਦੀ ਗੱਲ ਕੀਤੀ ਜਾਵੇ, ਉਸ ਤੋਂ ਅੱਗੇ ਜਿਹੜਾ ਪਟਿਆਲਾ ਜ਼ਿਲ੍ਹਾ ਜਿਹੜਾ ਉਹ ਨਾਲ ਘੱਗਰ ਦੇ ਲੱਗਦਾ, ਉਸ ਤੋਂ ਬਾਅਦ ਅੱਗੇ ਸੰਗਰੂਰ ਚਲਿਆ ਜਾਂਦਾ ਤੇ ਖਨੌਰੀ ਨੂੰ ਹੁੰਦਾ ਹੋਇਆ ਇਹ ਇਲਾਕਾ ਜਿਹੜਾ ਇਹ ਨਾਲ ਲੱਗਦਾ। ਇੱਥੇ ਇਹਨਾਂ ਪਿੰਡਾਂ ਦੇ ਵਿੱਚ, ਇਹਨਾਂ ਇਲਾਕਿਆਂ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਘੱਗਰ ਦਾ ਪਾਣੀ ਮਾਰ ਕਰਦਾ। ਤਾਂ ਜੇਕਰ ਇਹ ਪਾਣੀ ਵੱਧਦਾ ਜਾਂ ਕਿਤੋਂ ਪਾੜ ਪੈਂਦੇ ਨੇ ਤਾਂ ਉਸ ਤੋਂ ਬਾਅਦ ਜ਼ਰੂਰ ਜਿਹੜਾ ਇਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਕਿ ਇਹ ਪਾਣੀ ਜੇਕਰ ਇਸ ਤੋਂ ਵੀ ਹੋਰ ਜ਼ਿਆਦਾ ਵੱਧਦਾ ਤਾਂ ਇਹ ਬਹੁਤ ਸਾਰੇ ਥਾਵਾਂ ਦੇ ਉੱਤੇ ਜਿਹੜਾ ਉਹ ਮਾਰ ਕਰੇਗਾ। ਤੇ ਇਸ ਨੂੰ ਹੋਰ ਪਿੰਡ ਦੇ ਲੋਕਾਂ ਤੋਂ ਜਿਹੜਾ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਇੱਥੇ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ ਪਿੰਡ ਦੇ ਲੋਕ?
ਨਾ ਜੀ, ਆਮਾ ਦੇਖ ਕੇ ਵਗ ਜਾ।
ਪਿੰਡ ਦੇ ਲੋਕਾਂ ਨੂੰ ਹਜੇ ਤੱਕ ਕੁਝ ਕਿਹਾ ਨਹੀਂ ਗਿਆ ਕਿ ਤੁਸੀਂ ਇਹਨਾਂ ਥਾਵਾਂ ਤੇ ਆਉਣਾ ਨਹੀਂ ਜਾਂ ਜਿਹੜੇ ਬੰਨ ਬੁੰਨ ਨੇ ਉਹ ਪੱਕੇ ਕਰ ਲਓ?
ਕਹੀ ਜਹਾਂ ਜੀ, ਕੌਣ ਸੁਣ ਰਿਹਾ ਕਿਸੇ ਕੀ, ਕੋਈ ਨਹੀਂ ਆਂਦਾ ਉਰਾ ਜੀ।
ਪਹਿਲਾਂ ਵੀ ਨੁਕਸਾਨ ਕਿੰਨਾ ਕੁ ਹੋਇਆ ਜਦੋਂ 2023?
ਬਹੁਤ, ਉਹ ਦੇਖੋ ਜੀ ਇੱਧਰ ਸਾਰਾ ਨੁਕਸਾਨ ਨੁਕਸਾਨ ਹੈ ਜੀਰੀ ਦਾ।
ਹੁਣ ਵੀ ਇੱਧਰ ਜੀਰ ਝੋਨੇ ਵਾਲੇ ਪਾਸੇ ਨੂੰ ਤਾਂ ਪਾਣੀ ਚੱਲ ਰਿਹਾ ਹੈ?
ਹਾਂਜੀ, ਪੂਰਾ ਚੱਲ ਰਿਹਾ, ਫੁੱਲ ਚੱਲ ਰਿਹਾ ਜੀ। ਡੁੱਬ ਰਹੀਆਂ ਜੀਰੀਆਂ, ਉਹ ਦੇਖੋ ਸਾਹਮਣੇ ਦਿਖ ਰਿਹਾ ਜੀ।
ਇੱਧਰਲਾ ਪਾਸਾ ਨੀਵਾਂ ਤੇ ਇੱਧਰਲਾ ਠੀਕ ਹੈ ਜੀ ਹਜੇ? ਇੱਧਰ ਜਿਹੜਾ ਪਿੰਡ ਵਸਦਾ, ਪਿੰਡ 'ਚ ਪਾਣੀ ਤਾਂ ਨਹੀਂ ਵੜਦਾ?
ਨਹੀਂ, ਬੜਾ ਜੀ, ਜਦ ਇੱਧਰ ਗਲੀ 'ਚ ਟੱਪ ਜਾਗਾ ਵੈਸੇ ਜੀ। ਫਿਰ ਪਿੰਡੋਂ ਸਿੱਧਾ ਮਾਜਰੀ ਵਿੱਚ ਪਾਣੀ ਜਾਹਾ ਪਹਿਲਾਂ। ਹਾਂਜੀ।
ਤਾਂ ਲੋਕ ਦੱਸਦੇ ਨੇ ਕਿ ਵੀ ਜਦੋਂ ਪਾਣੀ ਜਿਹੜਾ ਵੱਧਦਾ ਹੈ, ਹੋਰ ਮਾਰ ਕਰਦਾ, ਤਾਂ ਜਿਹੜੇ ਪਿੱਛੇ ਪਿੱਛੇ ਫਸਲਾਂ ਨੂੰ ਜਿਹੜਾ ਨੁਕਸਾਨ ਪਹੁੰਚਾਉਂਦਾ, ਤਾਂ ਉਸ ਤੋਂ ਬਾਅਦ ਇਹ ਪਿੰਡ ਦੇ ਵਿੱਚ ਵੀ ਪਾਣੀ ਘੁੰਮਦਾ। ਤਾਂ ਪਿਛਲੀ ਵਾਰ ਜਦੋਂ ਬਾਈ ਜੀ 2023 ਦੇ ਵਿੱਚ ਪਾਣੀ ਆਇਆ, ਉਦੋਂ ਕੀ ਸਿਚੁਏਸ਼ਨ ਸੀ, ਜੇ ਤੁਸੀਂ ਦੱਸ ਸਕੋ?
ਬਹੁਤ ਖਰਾਬ ਸਿਚੁਏਸ਼ਨ ਸੀ ਬਾਈ ਯਾਰ। ਇਹ ਵੀ ਉਹੀ ਹਾਲ ਆ, ਦੇਖੋ ਇੱਧਰ ਐਮਰਜੈਂਸੀ ਹੋ ਜਾ ਕੋਈ ਜਾ ਸਕਾਂ, ਜਾ ਤਾਂ ਨਹੀਂ ਸਕਦੇ ਹੈ। ਇੱਧਰ ਵੀ ਮਾਜਰੀ ਮਾ ਵੜ ਗਿਆ ਤਾਂ ਪਰਸੋਂ ਚੌਥਾ ਪਾਣੀ, ਉੱਧਰ ਨਹੀਂ ਖਬਰ ਲਈ ਕਿਸੇ ਨੇ ਬਈ ਨਾ ਉਰਾ ਤੋਂ ਬਹੁਤ ਮਾੜਾ ਹਾਲ ਹੋ ਰਿਹਾ।
ਨਹੀਂ, ਪ੍ਰਸ਼ਾਸਨ ਆਉਂਦਾ ਨਹੀਂ ਕੋਈ ਕਿਸੇ?
ਪੂਰਾ ਕੋਈ ਪ੍ਰਸ਼ਾਸਨ ਨਹੀਂ ਆਂਦਾ ਹੈ। ਪੁੱਛ ਲਿਓ ਕੌਣ ਨੂੰ ਖੜੇ ਆ, ਆਂਦਾ ਤਾਂ ਹੈ ਨਹੀਂ ਕੋਈ ਪ੍ਰਸ਼ਾਸਨ।
ਤਾਂ ਪਿੰਡ ਦੇ ਲੋਕ ਦੱਸਦੇ ਨੇ ਕਿ ਹਜੇ ਤੱਕ ਪ੍ਰਸ਼ਾਸਨ ਦੇ ਵੱਲੋਂ ਇੱਥੇ ਆ ਕੇ ਕਿਸੇ ਤਰ੍ਹਾਂ ਦੀ ਕੋਈ ਐਡਵਾਈਜ਼ਰੀ ਜਿਹੜੀ ਹੈ ਉਹ ਜਾਰੀ ਨਹੀਂ ਕੀਤੀ ਗਈ ਹੈ। ਹਾਲਾਂਕਿ ਪਿੰਡ ਦੇ ਲੋਕ
ਫਸਲ ਖਰਾਬ ਹੋ ਗਈ ਬਾਈ, 2000 ਏਕੜ ਫਸਲ ਖਰਾਬ ਹੋ ਗਈ। ਪਰਾਂ ਆਪ ਨਿਗਾਹ ਮਾਰੋ, ਦੇਖੋ ਬੰਦੇ ਕੇ ਨੇੜਾ ਨੇੜਾ ਇੱਧਰ ਸਾਰੀ ਫਸਲ ਖਰਾਬ ਹੋ ਗਈ, ਫੜਾ ਪੈ ਜਾਗਾ। ਹੋਰ ਬਹੁਤ ਬਹੁਤ ਉਹ ਆ ਬਾਈ।
ਇਲੈਕਸ਼ਨ ਕੇ ਟਾਈਮ ਯਾਦ ਆ ਜਾਂਦੇ ਇਹਨਾਂ ਨੂੰ, ਵੋਟਾਂ ਲੈਣੀ ਹੋਵਾ ਫਿਰ ਯਾਦ ਆ ਜਾਂਦੇ ਨੇ। ਐਮਐਲਏ ਵੀ ਨਹੀਂ ਆਇਆ ਸਾਡਾ ਆਪਣਾ ਘਨੌਰ ਤੋਂ ਗੁਰਲਾਲ ਜੀ, ਵੀ ਬੰਦਾ ਪਤਾ ਲੈ ਕੁਛ ਵੀ ਜੀ। ਇਹ ਦੇਖੋ ਕਿਤਨਾ ਪਾਣੀ ਆ ਰਿਹਾ ਜੀ, ਇਹ ਸਾਰਾ ਰਸਤੇ ਸਾਨੂੰ ਬਲੌਕ ਹੈ। ਰਾਤ ਨੂੰ ਕੋਈ ਦਿਨ 'ਚ ਵੀ ਐਮਰਜੈਂਸੀ ਪੈ ਜਾਂਦੀ ਹੈ ਸਾਡੇ ਨਾਲ, ਕੋਈ ਸੰਪਰਕ ਟੁੱਟਿਆ ਹੋਇਆ ਜੀ ਸਾਰੇ ਸ਼ਹਿਰਾਂ ਦਾ, ਅੰਬਾਲਾ, ਰਾਜਪੁਰਾ, ਘਨੌਰ ਜੀ। ਸਾਨੂੰ ਬਹੁਤ ਮੁਸ਼ਕਲ ਆਉਂਦੀ ਹੈ ਜੀ। ਸਾਡੀ ਸਾਰੀ ਫਸਲਾਂ ਖਰਾਬ ਹੋ ਗਈ, ਡੰਗਰ ਸਾਡੇ ਭੁੱਖੇ ਖੜ੍ਹੇ ਨੇ, ਕੱਖ ਮਰ ਗਿਆ ਜੀ ਸਾਡਾ ਸਾਰਾ ਫਲੱਡ ਵਿੱਚ ਜੀ।
ਸਾਰਾ।
ਕਿੰਨੇ ਦਿਨਾਂ ਤੋਂ ਪਾਣੀ ਹੁਣ ਚੜਿਆ ਹੋਇਆ ਇੱਥੇ?
ਪਾਣੀ ਇਹ ਮਾਰਨਿੰਗ 'ਚ ਆਇਆ ਜੀ, ਕੱਲ੍ਹ ਉਤਰ ਗਿਆ ਸੀ, 2 ਦਿਨ ਪਿੱਛੇ ਰਹਿ ਕੇ ਹਟਿਆ ਸੀ ਪਾਣੀ ਬਹੁਤ ਜੀ। ਇਹ ਪਿੱਛੇ ਮਾਜਰੀ ਵਾਲੇ ਥੈਲੇ ਲਾ ਕੇ ਜੀ ਆਪਣਾ ਘਰ ਬਚਾਏ ਨੇ, ਪਾਣੀ ਵੜ ਜਾਂਦਾ ਨਹੀਂ ਘਰਾਂ ਵਿੱਚ ਜੀ। ਇਹ ਵੀ ਕੰਡੀਸ਼ਨ ਆ, ਇਹ ਵੀ ਹੁਣ ਹੋਈ ਹੋ ਰਹੀ ਹੈ ਜੀ। ਪਾਣੀ ਕਹਿ ਰਹੇ ਪਿੱਛੋਂ ਹੋਰ ਛੱਡ ਰਹੇ ਨੇ। ਹਾਂਜੀ, ਬਹੁਤ ਔਖਾ ਹੋ ਗਿਆ ਸਾਨੂੰ ਤਾਂ, ਮੁਸ਼ਕਲ ਹੋ ਗਿਆ ਜੀ। ਪ੍ਰਸ਼ਾਸਨ ਕੋਈ ਸਾਡਾ ਹੱਲ ਨਹੀਂ ਕਰਦਾ ਜੀ। ਵੋਟਾਂ ਟਾਈਮ ਅਸੀਂ ਯਾਦ ਆ ਜਾਂਦੇ ਨੇ, ਵੋਟਾਂ ਲੈ ਕੇ 5 ਸਾਲ ਸਾਨੂੰ ਕੋਈ ਨਹੀਂ ਪੁੱਛਦਾ ਇੱਥੇ ਜੀ। ਹਾਂਜੀ।
ਤਾਂ ਲੋਕਾਂ ਦੇ ਗਿਲੇ ਜ਼ਰੂਰ ਹੈਗੇ ਨੇ ਪਿੰਡ ਦੇ ਨੇ ਕਿ ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਤਾਂ ਜ਼ਰੂਰ ਜਿਹੜਾ ਪ੍ਰਸ਼ਾਸਨ ਭੱਜਿਆ ਫਿਰਦਾ ਹੁੰਦਾ ਜਾਂ ਲੀਡਰ ਜਿਹੜੇ ਭੱਜੇ ਫਿਰਦੇ ਹੁੰਦੇ ਨੇ, ਪਰ ਹੁਣ ਜਦੋਂ ਫਸਲਾਂ ਡੁੱਬਦੀਆਂ ਨੇ ਜਾਂ ਪਾਣੀ ਚੜ੍ਹਦਾ ਤਾਂ ਉਦੋਂ ਆ ਕੇ ਪਿੰਡ ਦੇ ਲੋਕਾਂ ਦੀ ਸਾਰ ਜਿਹੜੀ ਉਵੇਂ ਨਹੀਂ ਲਈ ਜਾਂਦੀ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਚਲੇੜੀ, ਉਲਟਸਰ।